ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਿਆਰੀ ਹੈ ਜੀ ਨਗਰ ਕੀਰਤਨ ਦੀ। ਮਾਰਤੀ ਆਪਾਂ ਨੇ ਬਾਬੇ ਦਾ ਨਾਮ ਲੈ ਕੇ ਟਰੈਕਟਰ ਨੂੰ ਸੈਲਫ। ਹੁਣ ਜਾਂਦੇ ਗੁਰੂ ਘਰ ਨੂੰ, ਉੱਥੋਂ ਫਿਰ ਜਿੱਦਾਂ ਦਾ ਪ੍ਰੋਗਰਾਮ ਹੋਇਆ ਤੁਹਾਨੂੰ ਗੱਲ ਦੀ ਗੱਲ ਦੱਸਾਂਗੇ।
ਥੋੜਾ ਹੌਲੀ ਤੁਰ ਹੋਣਾ ਹੈ।
ਬਣ ਗਈ ਜੀ ਗੱਲ ਐਨ, ਕਰਤੀ ਮਹਾਰਾਜ ਨੇ ਕਿਰਪਾ। ਪਾਲਕੀ ਸਾਹਿਬ ਵੀ ਐਨ ਵਧੀਆ ਤਿਆਰ ਹੋ ਗਈ। ਬਸ ਹੁਣ ਆਪਾਂ ਨੇ ਉਸ ਤੇ ਬਚਾ ਕੇ ਅੰਦਰ ਖੜਾ ਕਰ ਦੇਣਾ ਸਮਾਨ। ਸਵੇਰੇ ਕਰਨਗੇ ਬਾਬਾ ਜੀ ਕਿਰਪਾ ਆਪੇ ਗੁਰੂ ਗੋਬਿੰਦ ਸਿੰਘ ਜੀ। ਸਵੇਰੇ ਦਸ ਕੁ ਵਜੇ ਕਰ ਦੇਣਾ ਆਪਾਂ ਨੇ ਸਟਾਰਟ ਕੰਮ। ਬਾਕੀ ਕੱਲ ਦੀ ਵੀਡੀਓ ਕੱਲ੍ਹ ਨੂੰ ਪਾਵਾਂਗੇ।
ਜਾਂ ਫੜ ਕੇ ਬਹਿ ਜਾ ਮਾੜਾ ਜਿਹਾ।
ਨਹੀਂ, ਉਹ ਉਹ ਬੰਦਣੇ ਚਾਚੇ, ਕੁੰਡਿਆਂ ਗੱਲ ਬੰਦਣੇ ਦਬੱਲੇ ਚਾ ਦੋ ਚਾਰੇ ਪਾ ਕੇ।
ਆਏ ਰੱਸੀਆਂ ਪਾ ਕੇ।
ਹਾਂ ਹਾਂ, ਬੰਦਣੇ ਕੁੰਡਿਆਂ ਗੱਲ ਬੰਦਣੇ ਇਹਨਾਂ ਗੱਲ।
ਥੱਲੇ ਨੂੰ ਬਲ ਮਾਰ ਲਓ। ਜਾਂ ਥੱਲੇ ਨੂੰ ਬਲ ਮਾਰ ਲਓ।
ਉਹ ਪੈ ਪਹੁੰਚ ਗਈ ਚਾਬੀ? ਹਾਂ, ਚਾਬੀ ਜਾਈ ਨਹੀਂ ਹੋਈ, ਫਿਰ ਇੱਧਰ ਫਸ ਗਏ ਫਿਰ ਕਹਿੰਦੇ ਨਾ ਉਹੀ ਗੱਲ ਆ।
ਲਾਈਵ ਆ ਕਿ ਰਿਕਾਰਡਿੰਗ ਆ?
ਰਿਕਾਰਡਿੰਗ। ਚੱਲ ਰਹੀ ਜੀ ਤਿਆਰੀ। ਪੂਰਾ ਜੋਸ਼ ਆ ਨੌਜਵਾਨਾਂ 'ਚ। ਸਭ ਦੀਆਂ ਡਿਊਟੀਆਂ ਆਪਣੇ ਆਪਣੇ ਪਰ ਹਾਜ਼ਰ ਆ ਸਭ। ਇੱਧਰ ਪਕੌੜਿਆਂ ਦਾ ਲੰਗਰ ਚੱਲ ਰਿਹਾ ਗੁਰੂ ਘਰ 'ਚ, ਸੇਵਾਦਾਰਾਂ ਵੱਲੋਂ ਲਾਇਆ ਹੋਇਆ।
ਨਹੀਂ ਨਹੀਂ, ਰਾਣੀ ਹੋ ਗਿਆ ਖੜੇ ਵੀ।
ਜਿਹੜਾ ਨਾ ਨਗਰ ਕੀਰਤਨ ਬਾਬਾ ਗੁਰਚਰਨ ਸਿੰਘ ਲੰਗਰ ਵਾਲਿਆਂ ਨੇ ਲੈ ਕੇ ਆਉਣਾ ਨਾ ਅੱਜ ਸਾਡੇ ਲੰਗਰ ਨਗਰ ਕੀਰਤਨ ਤੋਂ ਬਾਅਦ, ਉਸਦੀ ਤਿਆਰੀ ਚੱਲ ਰਹੀ ਆ। ਰਸ ਦਾ ਲੰਗਰ ਲਾਇਆ ਵਾ ਮੇਰੇ ਪਿੰਡ ਦੇ ਨੌਜਵਾਨਾਂ ਨੇ। ਨਗਰ ਕੀਰਤਨ ਆ ਰਿਹਾ ਬਸ ਥੋੜੇ ਟਾਈਮ ਤੱਕ।
ਗੰਨੇ ਦੇ ਰਸ ਦਾ ਗੰਨਾ।